ਹਾਂਜੀ ਦੋਸਤੋ, ਅਕਸਰ ਆਪਾਂ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ ਦਿਖਾਉਂਦੇ ਆ, ਜੋ ਕਿ ਪਲਸਤਰ ਹੋਈਆਂ ਹੁੰਦੀਆਂ ਜਾਂ ਪਲਸਤਰ ਤੱਕ ਜਾਂ ਬਣੀਆਂ ਹੀ ਹੁੰਦੀਆਂ ਨੇ, ਤੇ ਜਾਂ ਜਿੰਨਾ ਵੀ ਕੰਮ ਉਹ 'ਚ ਹੋਈ ਜਾ ਰਿਹਾ ਹੁੰਦਾ ਆਪਾਂ ਉਹ ਤੁਹਾਨੂੰ ਦਿਖਾ ਦਿੰਦੇ ਆ। ਤੇ ਅੱਜ ਤੁਹਾਨੂੰ ਇਹ ਇੱਕ ਇੱਦਾਂ ਦਾ ਘਰ ਲੈ ਕੇ ਆਏ ਆ ਜੋ ਕਿ ਬਾਈ ਵੱਡੀ ਸਾਰੀ ਕੋਠੀ ਨੂੰ ਵੀ, ਕਹਿਣ ਦਾ ਮਤਲਬ ਜੇ ਆਪਾਂ ਏਰੀਆ ਦੇਖੀਏ ਤਾਂ ਕੋਠੀ ਦਾ ਏਰੀਆ ਹੁੰਦਾ ਕਾਫੀ ਦੋ ਹਜ਼ਾਰ ਬਾਈ ਸੌ ਸਕੁਅਰ ਫੁੱਟ ਦੀ ਦਾ, ਤਾਂ ਉਹਦੇ 'ਚ ਸਾਰੇ ਕਮਰੇ, ਸਟੋਰ, ਤੇ ਦੇਖੀਏ ਆਪਾਂ ਸਟੋਰ ਹੋ ਗਿਆ, ਡਰਾਇੰਗ ਰੂਮ ਹੋ ਗਿਆ, ਕਿਚਨ ਹੋ ਗਿਆ, ਜਿੰਨਾ ਵੀ ਉਹਦੇ 'ਚ ਫੈਸਿਲਿਟੀ ਹੁੰਦੀ ਉਹ ਸਾਰੀ ਹੈ ਇਹਦੇ 'ਚ। ਤੇ ਘਰ ਇਹ ਬਾਹਰੋਂ ਬੰਦ ਕੀਤਾ, ਪਹਿਲਾਂ ਇਹ ਸਿੰਪਲ ਤਿੰਨ ਕਮਰੇ ਪਿੱਛੇ ਅੱਗੇ ਬਰਾਂਡੇ ਵਾਲਾ ਘਰ ਸੀ, ਤੇ ਇਹਨੂੰ ਸਾਰੇ ਨੂੰ ਰੈਨੋਵੇਟ ਕਰਕੇ ਫਰੰਟ ਤੋਂ ਬੰਦ ਕਰਤਾ ਤੀ, ਜੋ ਜਿੱਥੇ ਵਿੰਡੋ ਲੱਗਦੀ ਸੀ ਵਿਚਾਲੇ ਵਿੰਡੋ ਲਾ ਕੇ, ਚੁਗਾਠ ਲਾ ਕੇ ਤੇ ਦੋਨਾਂ ਪਾਸੇ ਗੇਟ ਦਿੱਤੇ ਜੀ। ਇਹਨੂੰ ਬਹੁਤ ਸੋਹਣੀ ਲੁੱਕ ਦਿੱਤੀ ਹੈ। ਤੇ ਨਾਲੇ ਬਰਾਂਡਿਆਂ ਵਾਲਾ ਘਰ ਆਪਾਂ ਕਹਿੰਦੇ ਨੇ ਵੀ ਜੋ ਪੁਰਾਣਾ ਸੀ ਉਹੀ ਰੱਖਿਆ ਬਾਈ ਹੋਰਾਂ ਨੇ, ਤੇ ਪਰ ਉਹਨੂੰ ਫਰੰਟ ਤੋਂ ਬੰਦ ਕਰਕੇ ਲੁੱਕ ਦੇ ਦਿੱਤੀ। ਅੰਦਰ ਤੋਂ ਤੁਹਾਨੂੰ ਸਾਰਾ ਘਰ ਦਿਖਾਵਾਂਗੇ ਤੇ ਬਾਈ ਦਾ ਨੰਬਰ ਵੀ ਦੇਵਾਂਗੇ ਜਿਨ੍ਹਾਂ ਨੇ ਇਹ ਰੈਨੋਵੇਟ ਕੀਤਾ। ਆਹ ਦੇਖੋ ਜੀ, ਵਿਹੜੇ ਦੇ ਵਿੱਚ ਲੋਕ ਟਾਈਲ ਲੱਗੀ ਹੋਈ ਹੈ ਤੇ ਤੁਹਾਨੂੰ ਅੰਦਰ ਤੋਂ ਸਾਰਾ ਘਰ ਆਪਾਂ ਦਿਖਾਵਾਂਗੇ। ਬਹੁਤ ਸੋਹਣਾ ਘਰ ਬਣਿਆ ਹੋਇਆ ਹੈ ਤੇ ਜਿੰਨਾ ਕੁ ਵੀ ਇਹਦਾ ਕੰਮ ਹੋਇਆ, ਜਿੰਨਾ ਕੁ ਇਹ ਕਹਿਣ ਦਾ ਮਤਲਬ ਆਪਾਂ ਤੁਹਾਨੂੰ ਦੱਸਤਾ, ਪਿੱਛੇ ਤਿੰਨ ਕਮਰੇ, ਸਾਈਡ 'ਤੇ ਇੱਕ ਕਿਚਨ ਸੀ ਤੇ ਇੱਕ ਸਾਈਡ 'ਤੇ ਹੋਰ ਕਮਰਾ ਸੀ। ਉਹ ਚੀਜ਼ ਸਿੰਪਲ ਸੀਗੀ ਤੇ ਸਿੰਪਲ ਬਰਾਂਡੇ ਸੀਗੇ ਬਾਹਰੋਂ ਖੁੱਲ੍ਹੇ, ਤੇ ਇਹਨੂੰ ਬੰਦ ਕਰਕੇ ਇੱਦਾਂ ਦੀ ਲੁੱਕ ਦਿੱਤੀ। ਉਹ ਤੁਹਾਨੂੰ ਅੰਦਰ ਤੋਂ ਸਾਰੀ ਦਿਖਾਉਂਦੇ ਆ। ਜੇ ਕਿਸੇ ਮੇਰੇ ਭਰਾ ਨੇ ਪੁਰਾਣਾ ਘਰ ਰੱਖਣਾ ਹੁੰਦਾ, ਦੋ ਕਮਰੇ ਹੁੰਦੇ ਆ, ਉਹਨਾਂ ਦੀ ਛੱਤ ਵਧੀਆ ਪਈ ਹੁੰਦੀ ਹੈ, ਤਾਂ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਢਾਹ ਕੇ ਹੋਰ ਬਣਾਉਣਾ। ਤਾਂ ਇਹ ਉਹਨਾਂ ਦੇ ਵੀਡੀਓ ਉਹਨਾਂ ਦੇ ਕੰਮ ਦੀ ਹੈ। ਤੇ ਅਗਰ ਤੁਸੀਂ ਭਰਾ ਤੋਂ ਕੰਮ ਕਰਾਉਣਾ ਚਾਹੁੰਦੇ ਹੋ, ਉਹਨਾਂ ਦਾ ਨੰਬਰ ਦੇਵਾਂਗੇ, ਖਾਸ ਕਰਕੇ ਬਰਨਾਲਾ ਸੰਗਰੂਰ ਏਰੀਆ ਦੇ ਵਿੱਚ। ਤੇ ਇੱਧਰ ਆ ਗਿਆ ਜੀ, ਆਪਾਂ ਐਂਟਰ ਹੋਏ ਆ ਮੇਨ ਗੇਟ ਤੋਂ, ਤੇ ਆਹ ਦੇਖੋ ਜੀ, ਆਹ ਬਰਾਂਡਾ ਸੀਗਾ, ਇਹਨੂੰ ਕਲਰ ਵਗੈਰਾ ਕਰਕੇ ਬਹੁਤ ਸੋਹਣੀ ਲੁੱਕ ਦਿੱਤੀ ਹੈ। ਇੱਧਰੋਂ ਬੰਦ ਕਰਤਾ ਤੇ ਬਹੁਤ ਖੁੱਲ੍ਹਾ ਘਰ ਆ, ਇਹਦੇ 'ਚ ਵਾਧੂ ਕਮਰੇ ਆ। ਤੇ ਆਹ ਜੋ ਡਰਾਇੰਗ ਰੂਮ ਦੇਖ ਦੇਖ ਰਹੇ ਹੋ ਤੁਸੀਂ ਵਿਚਾਲੇ, ਇਹ ਪਿੱਛੇ ਨਾ ਜੀ ਵੱਡਾ ਕਮਰੇ ਸੀਗੇ ਦੋ। ਆਹ ਸਾਈਡ 'ਤੇ ਕਿਚਨ ਆ ਗਏ, ਇਹ ਵੀ ਤੁਹਾਨੂੰ ਦੱਸਾਂਗੇ, ਪਹਿਲਾਂ ਕਿਚਨ ਦਿਖਾ ਦਈਏ। ਇਹ ਸਾਈਡ 'ਤੇ ਸਿੰਪਲ ਕਿਚਨ ਹੈ ਜੀ, ਇਹਦੇ 'ਚ ਰੰਗ ਵਗੈਰਾ ਕਰਕੇ ਬਹੁਤ ਸੋਹਣੀ ਲੁੱਕ ਦਿੱਤੀ। ਆਹ ਦੇਖੋ ਕਾਂਸ ਵਗੈਰਾ ਸਾਰਾ, ਤੇ ਬਹੁਤ ਵਧੀਆ ਮਕਾਨ ਬਣਿਆ ਹੋਇਆ। ਇਹਨੂੰ ਰੈਨੋਵੇਟ ਕੀਤੇ ਨੂੰ ਤਾਂ ਹੋ ਗਏ ਜੀ ਤਿੰਨ ਚਾਰ ਸਾਲ, ਤੇ ਅੱਜ ਬਾਈ ਹੋਰੀ ਕਹਿੰਦੇ ਵੀ ਆਪਾਂ ਚੀਜ਼ ਦਿਖਾਈਏ, ਬਹੁਤ ਸੋਹਣੀ ਚੀਜ਼ ਆ, ਤੇ ਮੈਂ ਆਪਾਂ ਵੀਡੀਓ ਕਰਦੇ ਹਾਂ। ਤੇ ਅੱਜ ਤੁਹਾਨੂੰ ਦਿਖਾਉਣੇ ਆ, ਇੱਧਰਲੇ ਪਾਸੋਂ ਸਿੰਕ ਲੱਗਿਆ ਹੋਇਆ ਜੀ, ਤੇ ਬਾਹਰ ਵੀ ਇੱਕ ਗੇਟ ਦਿੱਤਾ ਹੋਇਆ ਇੱਧਰ। ਤੇ ਆਹ ਜੋ ਕਮਰਾ ਹੈ, ਇੱਕ ਇਹ ਕਮਰਾ, ਇਹ ਵੈਸੇ ਸਮਾਨ ਸਮੂਨ ਰੱਖਿਆ ਪਿਆ, ਲਾਈਟ ਇਹਦੇ 'ਚ ਬੰਦ ਹੈਗੀ। ਤੇ ਇੱਕ ਇੱਧਰ ਤੁਹਾਨੂੰ ਦਿਖਾਉਂਦੇ ਇਹ ਡਰਾਇੰਗ ਰੂਮ ਕੱਢਿਆ ਹੋਇਆ ਜਿਹੜਾ, ਤੇ ਇੱਕ ਇਹਦੇ ਨਾਲ ਹੋਊਗਾ ਬੈੱਡਰੂਮ। ਇਹ ਦੋ ਸੀਗੇ ਕਮਰੇ, ਇਹਨਾਂ ਦੇ ਵਿਚਾਲੇ ਇੱਕ ਆਹ ਬੈੱਡ ਡਰਾਇੰਗ ਰੂਮ ਅਲੱਗ ਤੋਂ ਕੱਢਿਆ ਬਾਈ ਉਹਨਾਂ ਨੇ, ਜਿੱਥੇ ਵਾਲਪੇਪਰ ਦੀ ਲੋੜ ਆ ਵਾਲਪੇਪਰ ਲਾਇਆ, ਜਿੱਥੇ ਪੇਂਟ ਦੀ ਲੋੜ ਆ ਪੇਂਟ, ਜਿੱਥੇ ਪੀ ਓ ਪੀ ਕਰਨੀ ਸੀ ਬਾਈ ਉੱਥੇ ਪੀ ਓ ਪੀ, ਜਿੱਥੇ ਡਾਊਨ ਸੀਲਿੰਗ, ਸਾਰਾ ਜਿੱਦਾਂ ਦਾ ਵੀ ਕੰਮ ਤੁਸੀਂ ਦੇਖ ਰਹੇ ਹੋ ਸਾਰਾ ਬਹੁਤ ਸੋਹਣਾ ਮਕਾਨ ਬਣਿਆ ਹੋਇਆ। ਤੁਸੀਂ ਦੇਖਿਓ ਧਿਆਨ ਨਾਲ ਤੇ ਵੀਡੀਓ ਨੂੰ ਸ਼ੇਅਰ ਕਰਿਓ। ਤੇ ਇੱਧਰ ਡਰਾਇੰਗ ਰੂਮ ਕੱਢਤਾ ਜੀ, ਤੇ ਆਹ ਦੇਖੋ ਛੱਤ 'ਤੇ ਵੀ ਬਹੁਤ ਸੋਹਣਾ ਡਿਜ਼ਾਈਨ ਆ ਜੀ ਪੇਂਟ ਵਗੈਰਾ ਦਾ।
ਤੇ ਇੱਧਰ ਆ ਗਈ, ਜਿੱਥੇ ਪੀ ਵੀ ਸੀ ਹੋਣੀ ਉੱਥੇ ਪੀ ਵੀ ਸੀ ਵਗੈਰਾ ਸਾਰਾ ਕੰਮ ਹੋਇਆ ਹੋਇਆ ਕੰਧਾਂ 'ਤੇ ਵੀ। ਤੇ ਆਹ ਆ ਗਿਆ ਇੱਕ ਬੈੱਡਰੂਮ। ਇੱਕ ਪਹਿਲਾਂ ਤੁਸੀਂ ਦੇਖਿਆ ਕਿਚਨ ਦੇ ਨਾਲ, ਇੱਕ ਵਿਚਾਲੇ ਡਰਾਇੰਗ ਰੂਮ ਹੋ ਗਿਆ ਜੀ, ਉਹ ਕੱਟਤਾ ਵਿਚਾਲੇ ਇਹਨਾਂ ਦੋ ਕਮਰਿਆਂ ਚੋਂ, ਤੇ ਇੱਕ ਇਹ ਬੈੱਡਰੂਮ ਹੋ ਗਿਆ। ਕਹਿਣ ਦਾ ਮਤਲਬ ਦੋ ਬੈੱਡਰੂਮ, ਉਹ ਵੀ ਬੈੱਡਰੂਮ ਹੀ ਹੈ ਵੈਸੇ, ਉਹਦੇ 'ਚ ਸਮਾਨ ਰੱਖਿਆ ਪਿਆ, ਬੰਦ ਪਿਆ। ਤੇ ਸਟੋਰ ਤੁਹਾਨੂੰ ਅਲੱਗ ਤੋਂ ਦਿਖਾਉਣੇ ਆ, ਇਹਦੇ ਨਾਲ ਇੱਕ ਸਟੋਰ ਰੂਮ ਹੈ। ਤੇ ਕਹਿਣ ਦਾ ਮਤਲਬ ਸਾਰੀ ਫੈਸਿਲਿਟੀ ਹੈ ਘਰ ਦੇ ਵਿੱਚ, ਨਾਲੇ ਫਰੰਟ ਤੋਂ ਸੇਫ ਹੈ, ਬੰਦ ਹੈ ਸਾਰਾ ਤੇ ਵਧੀਆ। ਤੇ ਆ ਜਾਓ ਜੀ, ਆਹ ਦੇਖੋ ਲੱਕੜ ਵਗੈਰਾ ਲਾ ਕੇ ਬਹੁਤ ਸੋਹਣੀ ਲੁੱਕ ਦਿੱਤੀ ਹੈ ਕਮਰਿਆਂ ਨੂੰ ਵੀ, ਚੁਗਾਠਾਂ ਨੂੰ ਵੀ। ਤੇ ਇੱਧਰਲੇ ਪਾਸੇ ਜੋ ਆਹ ਕਮਰਾ ਹੈ, ਇਹ ਸਟੋਰ ਦੇ ਤੌਰ 'ਤੇ ਵਰਤਿਆ ਹੋਇਆ ਜੀ। ਤੇ ਕਹਿਣ ਦਾ ਮਤਲਬ ਪਿੱਛੇ ਹੋ ਗਏ ਜੀ ਦੋ ਕਮਰੇ, ਇੱਕ ਵਿਚਾਲੇ ਹੋ ਗਿਆ ਜੀ ਡਰਾਇੰਗ ਰੂਮ, ਤੇ ਸੋਰੀ ਤਿੰਨ ਕਮਰੇ, ਇੱਕ ਡਰਾਇੰਗ ਰੂਮ ਹੋ ਗਿਆ ਜੀ, ਤੇ ਇੱਕ ਇੱਧਰਲੇ ਪਾਸੇ ਬੈੱਡਰੂਮ ਹੋ ਗਿਆ। ਇਹਦੇ 'ਚ ਪੀ ਵੀ ਸੀ ਵਗੈਰਾ ਲਾ ਕੇ ਬਹੁਤ ਸੋਹਣਾ ਸਜਾਇਆ ਹੋਇਆ ਬੈੱਡਰੂਮ ਹੈ ਸਾਰਾ ਇਹ। ਤੇ ਆਹ ਦੇਖੋ ਸਾਰੀਆਂ ਕੰਧਾਂ 'ਤੇ ਪੀ ਵੀ ਸੀ ਚੜਾਈ ਹੋਈ ਹੈ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਤੇ ਅੱਜ ਤੁਹਾਨੂੰ ਦਿਖਾਉਣੇ ਆ, ਆਹ ਐਲ ਸੀ ਡੀ ਪੈਨਲ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਕਹਿਣ ਦਾ ਮਤਲਬ ਜਿੰਨਾ ਵੀ ਕੰਮ ਹੋਇਆ ਹੋਇਆ ਵਧੀਆ ਮਿਸਤਰੀ ਨੇ ਆਪਣੇ ਦਿਮਾਗ ਨਾਲ ਹੀ ਕੀਤਾ।